ਤੁਹਾਨੂੰ ਦਿਖਾਉਂਦੇ ਆ ਬਾਈ ਟਰੈਕਟਰ ਟੋਚਨ ਮੁਕਾਬਲਾ। ਇੱਕ ਪਾਸੇ ਪੁਰਾਣਾ ਜੌਂਡੀਅਰ ਆ ਤੇ ਇੱਕ ਪਾਸੇ HMT 35 ਬਾਈ।
ਠੀਕ ਹੈ।
ਦੇਖੋ 35 ਬਾਈ
ਇੰਤਜ਼ਾਰ ਕਰੀ ਜਾਂਦੇ ਮੁੰਡੇ ਸਾਰੇ ਵੀ ਕਿਹੜੇ ਵੇਲੇ ਝੰਡੀ ਡਿੱਗੇ।
ਦੂਸਰੇ ਪਿੰਡ ਤੋਂ ਪੁੱਜਿਆ।
ਠੀਕ ਹੈ, ਝੰਡੀ ਡਿੱਗੂਗੀ।
35 ਬਾਈ ਦੇ ਜਿੱਤ ਪ੍ਰਾਪਤ ਕਰਦਾ ਤਾਂ 3100 ਦਿੱਤਾ ਜਾਵੇਗਾ। ਜੇ 35 ਬਾਈ ਜਿੱਤ ਪ੍ਰਾਪਤ ਕਰਦਾ HMT 35 ਬਾਈ ਮੇਰੇ ਵੀਰੋ। ਪਰ ਦੂਜੇ ਪਾਸੇ ਕਹਿੰਦੇ ਜੌਂਡੀਅਰ ਦੀ ਗੱਲ ਹੁੰਦੀ ਹੈ। ਐਨ ਕਹਿੰਦੇ ਆਹ ਦਰਸ਼ਕਾਂ ਦੇ ਹੱਲਾ ਗੁੱਲਾ, ਆਹ ਦਰਸ਼ਕਾਂ ਦੇ ਹੱਲਾ ਗੁੱਲਾ, ਨਜ਼ਾਰਾ ਵੱਖਰਾ ਕਹਿੰਦੇ ਮੇਰੇ ਮਿੱਤਰੋ। ਆਹ ਦੇਖੋ ਸਾਹਮਣੇ ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ।
ਆਹ ਮਾਹੌਲ ਆ ਕਹਿੰਦੇ ਮੇਰੇ ਵੀਰੋ। ਕਹਿੰਦੇ 911 ਆਈ ਕਿਸਮਤ ਚ, HMT ਕਹਿੰਦੇ ਆ ਜੋਕਰ ਨੂੰ।
53 ਨੰਬਰ, 52 10।
ਤੇ ਟਾਇਰਾਂ ਚੋਂ ਧੂੰਆਂ ਦੇਖੋ।
ਆਹ ਟਰੈਕਟਰਾਂ ਦੀ ਗੱਲ ਕਰੀਏ, ਜਿਹੜਾ ਮੂੰਹ ਚੱਕ ਕੇ ਖੜ ਗਿਆ, ਉਹ ਵੀ ਅੜ ਗਿਆ ਚਟਾਨ ਵਾਂਗੂ। ਇਹਦਾ ਲਾਲੀ ਪੈਂਦਾ, ਓਏ ਲਾਲੀ ਪੈਂਦਾ ਇਹਦਾ ਰੱਬੀ ਉਹਦੇ ਕੋਲੇ। ਫੱਟੀਆਂ ਵੱਜ ਜਿਹੜਾ ਪਾ ਜਾਂਦਾ ਜੱਗਾ ਜੀ। ਆਹ ਦੇਖੋ ਨਜ਼ਾਰਾ, 35 ਬਾਈ ਆ, 35 ਬਾਈ ਆ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਚੱਕੋ ਨਜ਼ਾਰਾ ਕਹਿੰਦੇ।
ਆਹ ਨਜ਼ਾਰਾ ਵੱਖਰਾ ਮੇਰੇ ਵੀਰੋ। ਐਨ ਕਹਿੰਦੇ, ਆਹ ਕਮਾਲ ਹੋਈ ਪਈ ਆ। ਉਹ ਦਰਸ਼ਕੋ, ਆਉਂਦਾ ਨਜ਼ਾਰਾ। ਐਨ ਕਹਿੰਦੇ ਸੰਗਤ ਖੁਸ਼ ਆ, ਆਹ ਸੰਗਤ ਖੁਸ਼ ਆ ਮੇਰੇ ਵੀਰੋ। ਵੱਖਰਾ ਨਜ਼ਾਰਾ ਮੇਰੇ ਮਿੱਤਰੋ। ਧਰਤੀ ਕਹਿੰਦੇ ਚਾਂਦਪੁਰੇ ਦੀ। ਆਹ ਮੇਲਾ ਚੱਲਦਾ, ਜਾ ਗਿਆ ਚੜ੍ਹਦਾ, ਜਾ ਗਿਆ ਚੜ੍ਹਦਾ। ਨਜ਼ਾਰਾ ਵੱਖਰਾ ਮੇਰੇ ਮਿੱਤਰੋ। ਆਹ ਹੋ ਗਈ ਕਮਾਲ।
ਉਹ ਕਹਿੰਦੇ ਘੁੰਮਦੇ ਰੁਮਾਲ ਸਿਕੰਦਰਪੁਰਾ ਟਰੈਕਟਰ ਪਰਲੇ ਪਾਸੇ ਜੌਂਡੀਅਰ ਮੇਰੇ ਮਿੱਤਰੋ। ਸਿਕੰਦਰਪੁਰਾ ਟਰੈਕਟਰ ਲੈ ਖੇਡ ਦੇ ਮੈਦਾਨ ਦੇ ਵਿੱਚ ਦੇਖੀਏ ਨਜ਼ਾਰਾ। ਖੇਡ ਦੇ ਮੈਦਾਨ ਦੇ ਵਿੱਚ ਔਰ ਚੱਕੋ ਨਜ਼ਾਰਾ ਮੇਰੇ ਮਿੱਤਰੋ। ਕਹਿੰਦੇ ਗੱਲਾਂ ਵੱਖਰੀਆਂ ਹੁੰਦੀਆਂ ਜਾ ਰਹੀਆਂ ਨੇ।
53 ਨੰਬਰ ਟਰੈਕਟਰ ਨਹੀਂ ਆਇਆ ਬਾਈ, 53।
ਸੱਤੇ ਨੂੰ ਬੇਨਤੀ ਆ ਬਾਈ, ਟਾਇਰ ਤੇ ਜਾ ਕੇ ਬਹਿ ਜਾ, 35 ਬਾਈ ਦਾ।
ਚੱਲ ਪਿਆ ਓਏ, ਚੱਲ ਪਿਆ ਓਏ, ਚੱਲ ਪਿਆ। ਮੈਚ ਦੇਖ ਕੇ ਸਵਾਦ ਆਊ, ਧੂੰਆਂ ਨਿਕਲਦਾ।
ਸਾਹਮਣੇ ਮੇਰੇ ਵੀਰੋ, ਇਸ ਵੇਲੇ ਕਹਿੰਦੇ
ਜਿਹੜੀ ਸਾਈਡ ਤੋਂ ਵੀ ਬਾਹਰ ਲੱਗ ਰਿਹਾ, ਜਾਲ ਵਾਲੇ ਵੀਰ ਨੂੰ ਬੇਨਤੀ ਆ, ਜਾਲ ਖੁੱਲ੍ਹ ਗਿਆ ਜੀ, ਉੱਥੇ ਜਾਲ ਜ਼ਰੂਰ ਲਗਾ ਦਿੱਤਾ ਜਾਵੇ। ਪਲੀਜ਼ ਸਾਡੀ ਬੇਨਤੀ ਹੈ ਸਾਡੇ ਭਾਈ ਨੂੰ, ਜਾਲ ਵਾਲਾ ਵੀਰ, ਜਿੱਥੇ ਕਿਤੇ ਵੀ ਵੀਰੇ ਆਵਾਜ਼ ਸੁਣਦਾ, ਜਾਲ ਖੁੱਲ੍ਹ ਗਿਆ ਤੇ ਆਪਾਂ
ਕਿਆ ਬਾਤ ਹੈ।
ਤੇ ਨਾ ਡਰ ਤੋਂ ਵੀ ਬੰਦਿਆਂ ਨੂੰ ਬੇਨਤੀ ਆ ਬਈ, ਬਣਾ ਲਓ, ਬਾਲ ਵੀ ਬਣਾ ਲੈ।
ਲਓ ਸਾਹਮਣੇ ਮੇਰੇ ਵੀਰੋ, ਚੋਟੀ ਦਾ ਮੁਕਾਬਲਾ ਬਣਿਆ ਹੋਇਆ ਹੈ
ਵੀਰੇ। ਜੇ ਕਿਸੇ ਵੀਰ ਨੇ ਪ੍ਰਸਾਦਾ ਪਾਣੀ ਛਕਣਾ ਤਾਂ ਬਿਲਕੁਲ ਤਿਆਰ ਆ ਟਰੈਕਟਰ ਵਾਲੇ ਵੀਰ, ਗੱਲ ਨੋਟ ਕਰ ਲੈਣਗੇ। ਬਿਲਕੁਲ ਤਿਆਰ ਆ ਵੀਰੇ। ਲਓ ਸਾਹਮਣੇ ਦੇਖੀਏ ਮੇਰੇ ਵੀਰੋ, ਸਾਹਮਣੇ ਦੇਖੀਏ ਨਜ਼ਾਰਾ ਖੇਡ ਦੇ ਮੈਦਾਨ ਦੇ ਵਿੱਚ।
ਬਾਈ ਦੇਖਿਆ ਨਾ ਸਿਰੇ ਦਾ ਮੁਕਾਬਲਾ, ਇਹੋ ਜਿਹੇ ਟਰੈਕਟਰ ਟੋਚਨ ਮੁਕਾਬਲਾ ਕਦੇ ਦੇਖਿਆ ਨਹੀਂ ਹੋਣਾ। ਪੂਰਾ ਜ਼ੋਰ ਲੱਗ ਗਿਆ ਟਰੈਕਟਰਾਂ ਦਾ, ਵੇਖ ਲਓ।